ਦੇਖੋ ਜਿਹੜੇ ਬਾਜ਼ਾਰ 'ਚ ਬਾਰਾਂ ਬਾਰਾਂ ਸੌ, ਚੌਦਾਂ ਸੌ, ਪੰਦਰਾਂ ਸੌ, ਬਾਬੇ ਦੀ ਹੱਟੀ ਤੇ ਚਾਰ ਸੌ ਪੰਜਾਹ, ਸਾਢੇ ਚਾਰ ਸੌ ਦਾ ਸੂਟ ਦੇਤਾ।
ਆਹ ਚੱਕੋ ਸਾਢੇ ਚਾਰ ਸੌ ਰੁਪਏ। ਆਹ ਚੱਕੋ ਜੀ ਸਾਢੇ ਚਾਰ ਸੌ।
ਕਰੇਪ ਦੇ ਸੂਟ ਆ, ਵਿਆਹ ਸ਼ਾਦੀ ਲਈ ਲੈਣੇ ਆ, ਦੇਣ ਲੈਣ ਕਰਨਾ, ਲੈ ਜਾਓ ਸਾਢੇ ਚਾਰ ਸੌ 'ਚ
ਆਹ ਚੱਕੋ ਜੀ ਸਾਢੇ ਚਾਰ ਸੌ ਰੁਪਏ ਜੀ। ਚਾਰ ਸੌ ਪੰਜਾਹ ਰੁਪਏ ਵੱਡੇ ਫੇਰੇ, ਜਿੰਨੇ ਮਰਜ਼ੀ ਡਿਜ਼ਾਈਨ ਲਓ ਜੀ। ਇੱਕ ਤੋਂ ਇੱਕ ਆਰਟੀਕਲ, ਇੱਕ ਤੋਂ ਇੱਕ ਧਮਾਕਾ, ਸੁਪਰ ਨਾਲੋਂ ਉੱਪਰ ਦੇ ਆਰਟੀਕਲ ਆ ਭਾਈ।
ਜੀ। ਦੇਖੋ ਰੈੱਡ ਸੂਟ ਆ, ਕੋਈ ਬਾਰਾਂ ਪੰਦਰਾਂ ਸੌ ਘੱਟ ਨਹੀਂ ਹੁੰਦਾ, ਬਾਬੇ ਦੀ ਹੱਟੀ ਤੇ ਚਾਰ ਸੌ ਪੰਜਾਹ।
ਪਿਓਰ ਮਸਲੀਨ ਦੇ ਉੱਪਰ ਕੰਮ ਕੀਤਾ ਹੋਇਆ ਤੇ ਭਾਜੀ ਦੁਪੱਟਾ ਵੀ ਜਿਹੜਾ ਨਾ ਕਢਾਈ ਕੀਤਾ ਫੁੱਲ ਪਿਓਰ ਤੇ ਆ।
ਹਾਂਜੀ,
ਪੰਜ ਸੌ ਪਝੱਤਰ ਰੁਪਏ ਦਾ ਸੂਟ ਹੈ, ਸੇਲ ਦੀ ਆਫਰ ਲੱਗੀ ਹੈ। ਸੈੱਟ ਲੋ ਚਾਹੇ ਕੱਲਾ ਕੱਲਾ ਪੀਸ ਲੋ, ਚੱਕੋ ਸਾਢੇ ਤਿੰਨ ਸੌ ਰੁਪਏ। ਪਿਓਰ ਵਿਸਕੋਸ ਵਿਦ ਕਢਾਈ, ਦੁਪੱਟਾ ਫੁੱਲ ਪਿਓਰ ਮਸਲੀਨ ਦਾ ਭਾਜੀ ਇੱਕ ਹਜ਼ਾਰ ਪਚਾਨਵੇਂ। ਕਿੰਨਾ?
ਇੱਕ ਪਚਾਨਵੇਂ।
ਇੱਕ ਹਜ਼ਾਰ ਪਚਾਨਵੇਂ ਦਾ ਰੇਟ ਹੈ, ਚੱਕੋ ਸਾਢੇ ਚਾਰ ਸੌ ਰੁਪਏ।
ਲਓ
ਆਹ ਲਓ ਜੀ ਬਲੈਕ ਸੂਟ, ਉਹ ਵੀ ਕਢਾਈ ਕੀਤਾ ਹੋਇਆ, ਨਾ ਛੇ ਸੌ ਪਝੱਤਰ ਨਾ ਸੱਤ ਸੌ ਪਝੱਤਰ। ਆਹ ਲਓ ਜੀ ਢਾਈ ਸੌ ਰੁਪਏ ਕਰਤਾ ਜੀ,
ਆਹ ਦੇਖੋ ਪਾਰਟੀ ਵੇਅਰ ਪੀਸ ਤੁਹਾਨੂੰ ਦਿਖਾ ਰਿਹਾ, ਪਾਰਟੀ ਵੇਅਰ ਅੱਠ ਅੱਠ ਸੌ, ਹਜ਼ਾਰ ਹਜ਼ਾਰ ਵਾਲੇ, ਢਾਈ ਢਾਈ ਸੌ ਚ ਬਲੈਕ।
ਢਾਈ ਢਾਈ ਸੌ ਰੁਪਏ ਚੱਕੋ ਢਾਈ ਸੌ। ਪਿਓਰ ਵਿਸਕੋਸ ਸਲਵਾਰ ਦੇ ਪੌਂਚੇ ਵੀ ਕੱਢੇ ਹੋਣਗੇ, ਉਹ ਵੀ ਹੈਂਡ ਵਰਕ ਦੇ ਨਾਲ।
ਹਾਂਜੀ,
ਐਦਾਂ ਦਾ ਪੀਸ ਛੇ ਸੌ ਰੁਪਏ ਜੇ ਚੁੰਨੀ ਨਾਲ,
ਛੇ ਸੌ ਚ। ਜਿਹੜੇ ਪੰਦਰਾਂ ਪੰਦਰਾਂ ਸੌ ਦੇ ਬਾਜ਼ਾਰ 'ਚ, ਇੱਥੋਂ ਛੇ ਛੇ ਸੌ ਚ।
ਹੈਂਡ ਵਰਕ 'ਚ ਛੇ ਛੇ ਸੌ ਦੇ ਸੂਟ, ਪੰਜ ਪੰਜ ਸੌ ਰੁਪਏ,
ਪ੍ਰੋਪਰ ਡਾਇਮੰਡ ਸੂਟ, ਪਾਰਟੀ ਵੇਅਰ ਚੀਜ਼ਾਂ ਪੰਦਰਾਂ ਪੰਦਰਾਂ ਸੌ ਦੀਆਂ, ਪੰਜ ਪੰਜ ਸੌ।
ਪੰਜ ਪੰਜ ਸੌ ਰੁਪਏ ਸੂਟ, ਪੰਜ ਪੰਜ ਐਦਾਂ ਦੇ ਆਰਟੀਕਲ ਤੋਹਫੇ
ਡਿਜ਼ਾਈਨਰ ਪੀਸ ਚਾਰ ਸੌ ਪੰਜਾਹ ਦੇ ਵਿੱਚ ਆ ਵੀ।
ਚਾਰ ਸੌ ਪੰਜਾਹ ਐਦਾਂ ਦੇ ਸੂਟ ਮਿਲਨੇ, ਐਦਾਂ ਦੇ ਬ੍ਰਾਂਡਡ। ਆਹ ਦੇਖੋ ਗਲਾ ਕੱਢਿਆ ਹੈਂਡ ਵਰਕ ਨਾਲ ਸੂਟ, ਐਦਾਂ ਦਾ ਹੈਵੀ ਦੁਪੱਟਾ, ਰੰਗ ਡਿਜ਼ਾਈਨ ਬਹੁਤ। ਤੇਰਾਂ ਪਚਾਨਵੇਂ ਦਾ suit celebrity full heavy hand work ਨਾਲ, ਚੱਕੋ ਛੇ ਸੌ ਰੁਪਏ।
ਕਿੰਨੇ ਡਿਜ਼ਾਈਨ ਆ, ਛੇ ਛੇ ਸੌ ਦੇ ਵਿੱਚ ਆ, ਚੱਕੋ ਲੈ ਲਓ ਜਿੰਨੇ ਮਰਜੀ।
ਭਾਜੀ ਪ੍ਰਿੰਟਡ ਸਲਵਾਰ ਕਰੇਪ ਡਿਜੀਟਲ, ਇੱਕ ਤੋਂ ਇੱਕ ਡਿਜ਼ਾਈਨ। ਆਹ ਦੇਖੋ ਚਨੌਨ ਦੇ ਡਿਜੀਟਲ ਦੁਪੱਟੇ, ਨਾ ਹਜ਼ਾਰ ਨਾ ਬਾਰਾਂ ਸੌ, ਆਹ ਚੱਕੋ ਪੰਜ ਸੌ।
ਲਓ ਪੰਜ ਸੌ ਦੇ ਵਿੱਚ ਇਹ ਹੀ ਸੂਟ ਬਾਈ ਸੌ ਪੱਚੀ ਸੌ ਚ ਆ, ਬਾਬੇ ਦੀ ਹੱਟੀ ਦੇ ਚੱਕੋ ਅੱਠ ਸੌ ਦੇ ਵਿੱਚ। ਦੇਖੋ ਗਲੇ ਦੇ ਵਰਕ, ਘੇਰਾ ਆ, ਫਰੰਟ ਅੱਠ ਅੱਠ ਸੌ ਚ।
ਚਲਵੇ ਤੋਹਫੇ। ਆਹ ਦੇਖੋ ਪੀਸ ਪਿਓਰ ਸਟਾਰ ਦੇ ਉੱਪਰ, ਆਹ ਦੇਖੋ ਪੀਸ, ਕੰਮ ਦੀ ਸਫਾਈ ਦੇਖੋ, ਆਹ ਦੁਪੱਟਾ ਦੇਖੋ, ਕਟ ਵਰਕ ਦੇਖੋ, ਨਾ ਬਾਰਾਂ ਸੌ ਨਾ ਪੰਦਰਾਂ ਸੌ, ਸਾਢੇ ਚਾਰ ਸੌ ਰੁਪਏ।
ਆ ਵੀ ਦੇਖੋ ਸਾਢੇ ਚਾਰ ਚਾਰ ਸੌ ਚ।
ਇੱਕ ਇੱਕ ਆਈਟਮ 'ਚ ਸੌ ਸੌ ਡਿਜ਼ਾਈਨ, ਹਰ ਚਾਰਟ ਵੱਖਰਾ, ਹਰ ਕਲਰ ਚਾਰਟ ਵੱਖਰਾ, ਸਾਢੇ ਚਾਰ ਸੌ ਰੁਪਏ।
ਸੋ ਵੱਖੋ ਵੱਖਰੇ ਰੰਗ, ਵੱਖੋ ਵੱਖਰੇ ਡਿਜ਼ਾਈਨ, ਰੇਟ ਚਾਰ ਸੌ ਪੰਜਾਹ।
ਪਿਓਰ ਬਨਾਰਸੀ ਖੀਨ ਖਾਬ ਦੇ ਸੂਟ, ਚੀਜ਼ਾਂ ਦੇਖ ਲਓ, ਦੁਪੱਟੇ ਦੇਖ ਲਓ, ਫੁੱਲ ਬਨਾਰਸੀ। ਆਹ ਢਾਈ ਮੀਟਰ ਦਾ ਫੁੱਲ ਸਾਈਜ਼ ਦਾ ਦੁਪੱਟਾ, ਰੰਗ ਨਾਲ ਧਮਾਕਾ ਪਾਉਣ ਲੱਗਾ ਚਾਰ ਸੌ ਪੱਚੀ ਰੁਪਏ।
ਲਓ ਬਨਾਰਸੀ ਸੂਟ ਵੀ ਚਾਰ ਸੌ ਪੱਚੀ ਚ,
ਭਾਜੀ ਪਿਓਰ ਆਲ ਓਵਰ ਕੱਪੜਾ, ਇੱਕ ਤੋਂ ਇੱਕ ਪ੍ਰਿੰਟ ਮਿਲੂਗਾ, ਇੱਕ ਤੋਂ ਇੱਕ ਡਿਜ਼ਾਈਨ ਮਿਲੂਗਾ, ਕੱਪੜਾ ਪੰਜ ਮੀਟਰ ਪੂਰਾ।
ਅੱਠ ਅੱਠ ਸੌ ਰੁਪਈਆ ਬਾਜ਼ਾਰ ਚ।
ਆਪਾਂ ਸੇਲ 'ਚ ਦੇਣ ਲੱਗੇ ਤਿੰਨ ਸੌ ਰੁਪਏ। ਆਹ ਚੱਕੋ ਰੰਗ, ਆਹ ਲਓ ਤਿੰਨ ਤਿੰਨ ਸੌ।
ਆਹ ਦੇਖੋ ਤਿੰਨ ਸੌ ਰੁਪਏ ਚ ਪੰਜ ਮੀਟਰ ਦਾ ਸੂਟ ਤਿੰਨ ਸੌ ਚ।
ਵੱਡਾ ਫੇਰਾ, ਵੱਡਾ ਧਮਾਕਾ ਕਰਨ ਜਾ ਰਹੇ ਆ। ਪਟਿਆਲਾ ਸਲਵਾਰ, ਕੈਮਰਿਕ ਸੂਟ ਦੁਪੱਟਾ, ਇੱਕ ਤੋਂ ਇੱਕ ਆਰਟੀਕਲ, ਇੱਕ ਤੋਂ ਇੱਕ ਡਿਜ਼ਾਈਨ, ਨਾ ਪੰਜ ਸੌ ਨਾ ਛੇ ਸੌ, ਸੇਲ ਲਾਤੀ ਭਾਜੀ, ਚੱਕੋ ਦੋ ਸੌ।
ਲਓ ਦੋ ਸੌ ਰੁਪਏ ਦਾ ਸੂਟ, ਜਿਹੜੇ ਬਾਜ਼ਾਰ 'ਚ ਪੰਜ ਪੰਜ ਸੌ, ਸੱਤ ਸੱਤ ਸੌ, ਦੋ ਦੋ ਸੌ ਚ, ਆਹ ਵੀ ਦੋ ਸੌ ਚ ਕਢਾਈਆਂ ਵਾਲੇ ਪੀਸ ਵੀ।
ਆਹ ਚੱਕੋ ਦੋ ਸੌ ਰੁਪਏ, ਕੋਈ ਲੈ ਜਾਓ ਦੋ ਸੌ ਚ।